ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਸਾਰੇ ਜਣੇ ਚੰਗੇ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਸੋ ਦੋਸਤੋ, ਅੱਜ ਮੈਂ ਤੁਹਾਡੇ ਨਾਲ ਰੂਬਰੂ ਹੋਈ ਹਾਂ ਕੁਛ ਇੱਦਾਂ ਦੀ ਗੱਲ ਕਰਨ ਲਈ। ਕੱਲ੍ਹ ਤੁਹਾਨੂੰ ਸਾਰਿਆਂ ਨੂੰ ਪਤਾ 28 ਸੈਪਟੰਬਰ ਨੂੰ ਜਵੰਦੇ ਵੀਰ ਦਾ ਐਕਸੀਡੈਂਟ ਹੋਇਆ ਬੱਦੀ ਰੋਡ ਤੇ, ਸ਼ਿਮਲੇ ਨੂੰ ਬੱਦੀ ਜਿਹੜਾ ਰੋਡ ਜਾਂਦਾ ਹੈ। ਸੋ ਦੋਸਤੋ, ਮੋਟਰਸਾਈਕਲ ਤੇ ਸਨ ਤੇ ਮੂਹਰੇ ਕੋਈ ਡੰਗਰ ਪਸ਼ੂ ਆ ਗਿਆ ਉਹਨਾਂ ਦਾ, ਬੜਾ ਭਿਆਨਕ ਭਿਅੰਕਰ ਐਕਸੀਡੈਂਟ ਹੋ ਗਿਆ, ਹੈ ਨਾ। ਤੇ ਕੱਲ੍ਹ ਉਹਨਾਂ ਨੂੰ 2 ਕੁ ਵਜੇ ਦੇ ਨਾਲ ਜਿਹੜਾ ਫੋਰਟਿਸ ਦੇ ਵਿੱਚ ਐਡਮਿਟ ਕਰਾਇਆ ਗਿਆ ਸੀ। ਉਹਨਾਂ ਦੀ ਜਿਹੜੀ ਸਪਾਈਨਲ ਕੋਰਡ ਆ, ਕਿਉਂਕਿ ICU ਵਰਗੇ critical area ਦੇ ਵਿੱਚ ਅੰਦਰ ਤੇ ਨਹੀਂ ਜਾਣ ਦਿੰਦੇ, ਪਰ ਸੂਤਰਾਂ ਦੌਰਾਨ ਜਿਹੜੇ ਅੰਦਰ ਉਹਨਾਂ ਨੂੰ ਮਿਲ ਕੇ ਆ ਰਹੇ ਆ, ਉਹਨਾਂ ਦੇ ਚਾਹਣ ਵਾਲੇ ਬਹੁਤ ਸਾਰੇ ਗਾਇਕ ਵੀਰ, ਕਲਾਕਾਰ ਤੇ ਉਹਨਾਂ ਦੇ ਕੁਝ ਫੈਮਿਲੀ ਮੈਂਬਰਸ ਤੋਂ ਪਤਾ ਚੱਲਿਆ ਕਿ ਕਹਿੰਦੇ ਸੀ ਕਿ ਬੜੀ ਨਾਜ਼ੁਕ ਸਥਿਤੀ ਹੈ, ਹੈ ਨਾ, ਮਤਲਬ ਕੋਈ ਹਲਚਲ ਨਹੀਂ ਸੀ, ਵੈਂਟੀਲੇਟਰ ਦੀ ਸਪੋਰਟ ਤੇ ਤਾਂ ਹੈਗੇ ਨੇ ਉਹ, ਹੈ ਨਾ। ਤੇ ਅੱਜ ਕਹਿੰਦੇ ਸੀ ਕੁਛ ਉਹਨਾਂ ਨੂੰ ਚੇਂਜਸ ਆਏ ਨੇ, ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਆਏ ਨੇ, ਉਹਨਾਂ ਦੀ ਜਿਹੜੀ ਸੈਚੂਰੇਸ਼ਨ ਵੀ ਮੇਨਟੇਨ ਕਰ ਰਿਹਾ ਉਹ, ਉਹਨਾਂ ਦੀ ਪਲਸ ਵਗੈਰਾ ਅੱਛੀ ਹੋ ਗਈ ਹੈ ਕੱਲ੍ਹ ਨਾਲੋਂ। ਜਿਹੜੀ ਮਤਲਬ ਕੱਲ੍ਹ ਇੰਨੀ ਮਤਲਬ ਸਥਿਤੀ ਬਣੀ ਹੋਈ ਸੀ ਬੜੀ ਭਿਆਨਕ, ਅੱਜ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਸਾਰੇ ਜਣੇ ਅਰਦਾਸਾਂ ਕਰ ਰਹੇ ਹਾਂ, ਵੀਰੇ ਲਈ ਪਾਠ ਕਰ ਰਹੇ ਹਾਂ, ਪਰਮਾਤਮਾ ਚਾਹੇ ਤੂੰ ਥੋੜ੍ਹਾ ਜਿਹਾ ਸਮਾਂ ਲੈ ਲੈ, ਪਰ ਭਰਾ ਆਪਣੇ ਪਰਿਵਾਰ 'ਚ ਬੈਠਾ ਰਹੇ, ਹੈ ਨਾ, ਥੋੜ੍ਹਾ ਜਿਹਾ ਟਾਈਮ ਲੈ ਲੈ, ਪਰ ਉਹਨੂੰ ਤੰਦਰੁਸਤ ਕਰ ਦੇ, ਲੰਮੀ ਉਮਰ ਕਰ ਵਾਹਿਗੁਰੂ ਵੀਰ ਦੀ। ਕਿਉਂਕਿ ਜਿਹੜੇ ਗਵੱਈਏ ਨੇ ਨਾ, ਵੀਰੇ ਜਵੰਦੇ ਵਰਗੇ, ਇਹੋ ਜਿਹੇ ਗਵੱਈਏ ਬਹੁਤ ਘੱਟ ਨੇ। ਸਾਨੂੰ ਮਤਲਬ ਅਣਸੁਣ ਸੁਣਨ ਨੂੰ ਤਾਂ ਬਹੁਤ ਮਿਲ ਜਾਂਦਾ, ਪਰ ਇੱਕ ਪਰਿਵਾਰਕ ਗੀਤ, ਹੈ ਨਾ, ਕਿਸੇ ਵੀ ਆਪਣੇ ਲੋਕ ਤੱਤ ਦੀ ਜੇ ਗੱਲ ਕਰਦੇ, ਵੀਰੇ ਬਹੁਤ ਸੋਹਣੇ ਗਾਣੇ ਇਸ ਤਰ੍ਹਾਂ ਮਤਲਬ ਸਾਦਗੀ 'ਚ ਰਹਿ ਕੇ ਵੀਰੇ ਨੇ ਗਾਏ ਨੇ। ਬਾਕੀ ਇੱਕ ਚੰਗੀ ਪੋਜੀਸ਼ਨ ਤੇ ਵੀ ਨੇ ਵੀਰ, ਹੈ ਨਾ, ਪੰਜਾਬ ਪੁਲਿਸ ਦੇ ਵਿੱਚ ਵੀ ਹੈਗੇ ਆ, ਬਟ ਬਹੁਤ ਹੀ ਮਤਲਬ ਚੰਗੇ ਸੁਭਾਅ ਦੇ ਹਨ ਵੀਰ। ਹਾਲਾਂਕਿ ਆਪਾਂ ਮਿਲੇ ਤਾਂ ਨਹੀਂ, ਪਰ ਜੋ ਵੀ ਆਪਾਂ ਵੇਖਦੇ ਹਾਂ, ਹੈ ਨਾ, ਰੀਲਸ ਵੇਖਦੇ ਹਾਂ ਜਾਂ ਇੰਸਟਾਗ੍ਰਾਮ ਸੋਸ਼ਲ ਨੈਟਵਰਕ ਤੇ ਦੇਖਦੇ ਹਾਂ, ਪਰ ਸਾਡੀ ਸਾਰਿਆਂ ਦੀ ਇੱਕ ਅਰਦਾਸ ਹੈ, ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਵੀਰ ਨੂੰ ਜਲਦ ਤੋਂ ਜਲਦ ਕੇ ਉਹ ਆਪਣੇ ਪਰਿਵਾਰ ਵਿੱਚ ਰਾਜੀ ਖੁਸ਼ੀ ਆ ਸਕੇ, ਪਰਿਵਾਰ 'ਚ ਬੈਠਾ ਰਹੇ, ਤੰਦਰੁਸਤੀ ਬਖਸ਼, ਛੇਤੀ ਤੋਂ ਛੇਤੀ ਉਹਦੀ ਹਾਲਤ 'ਚ ਸੁਧਾਰ ਕਰ ਵਾਹਿਗੁਰੂ। ਬਸ ਇੰਨਾ ਹੀ ਕਹਿਣਾ, ਤੁਹਾਡੇ ਨਾਲ ਆਪਣੀ ਮਨ ਦੀ ਗੱਲ ਸਾਂਝੀ ਕਰਨ ਆਈ ਸੀ। ਕੱਲ੍ਹ ਬੜਾ ਬੁਰਾ ਹਾਲ ਸੀਗਾ, ਮਤਲਬ ਜਦੋਂ ਦੇਖ ਰਹੇ ਸੀ ਬੜਾ ਇਕੱਠ ਹੋਇਆ, ਹੈ ਨਾ, ਬੜੇ ਲੋਕ ਗਲਤ ਰੀਲਾਂ ਵੀ ਸ਼ੇਅਰ ਕਰ ਰਹੇ ਨੇ, ਬੜੇ ਲੋਕ ਗਲਤ ਚੀਜ਼ਾਂ ਪੋਸਟ ਕਰ ਰਹੇ ਨੇ, ਕੋਈ RIP ਲਿਖੀ ਜਾਂਦੇ ਨੇ ਨਾ, ਜਿਹੜੀ ਕਿ ਬਹੁਤ ਗਲਤ ਗੱਲ ਹੈ, ਹੈ ਨਾ। ਤੁਸੀਂ ਸਪੋਰਟ ਨਹੀਂ ਕਰਦੇ, ਤੁਸੀਂ ਗਲਤ ਚੀਜ਼ਾਂ ਨੂੰ ਫੈਲਾ ਕਿਉਂ ਰਹੇ ਹੋ ਕੁਝ ਵਿਊਜ਼ ਦੇ ਵਾਸਤੇ, ਹੈ ਨਾ। ਸੋ ਪਰਮਾਤਮਾ, ਆਓ ਅਸੀਂ ਸਾਰੇ ਜਣੇ ਮਿਲ ਕੇ ਅਰਦਾਸ ਕਰੀਏ ਵਾਹਿਗੁਰੂ ਉਹਨਾਂ ਦੀ ਤੰਦਰੁਸਤੀ ਵਾਸਤੇ। ਸੋ ਮਿਲਦੇ ਹਾਂ ਜੀ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਸਾਰੇ ਤੰਦਰੁਸਤ ਰਹੋ, ਰਾਜੀ ਖੁਸ਼ੀ ਰਹੋ, ਰੱਬ ਰਾਖਾ।